ਕਿ ਸਾਡਾ ਟੈਸਟ ਲੈਂਦੇ ਲੈਂਦੇ ਤੁਸੀਂ ਖੁਦ ਹੀ ਪੰਜਾਬੀ ਤੇ ਟੈਸਟ ਚ ਫੇਲ ਹੋ ਗਏ ਕਿ ਲੋਕਾਂ ਦਾ ਟੈਸਟ ਲੈਣਾ ਬੰਦ ਕਰੋ ਤੁਸੀਂ ਆਪ ਤੇ ਹਰ ਟੈਸਟ ਚ ਫੇਲ ਹੋ ਪਰਲਮੈਂਟ ਦੇ ਟੈਸਟ ਚ 13 ਮੰਗਦੇ ਮੰਗਦੇ 3 ਆਈਆਂ ਲੋਕਾਂ ਨੇ ਤੁਹਾਡਾ ਮੰਜਾ ਚੁੱਕ ਕੇ ਤੁਹਾਡਾ ਟੈਸਟ ਜਿਹੜਾ ਤੁਹਾਡੇ ਸਤੌਜ ਪਿੰਡ ਦੇ ਵਿੱਚ ਮੰਜਾ ਡਾਹ ਕੇ ਤੁਹਾਡੀ ਬੰਬੀ ਤੇ ਬੜੀ ਛੇਤੀ ਲੈਣਾ ਉਹਦੀ ਤਿਆਰੀ ਰੱਖਿਓ ਭਵੰਤਪਾਨ ਜੀ ਮੈਂ ਤੁਹਾਨੂੰ ਥੋੜੀ देर ਪਹਿਲੇ ਸਿੰਘਰੂਰ ਤੇ ਕਿਸੇ ਫੰਕਸ਼ਨ ਦੇ ਵਿੱਚ ਮੇਰਾ ਤੇ ਕੁਝ ਹੋਰ ਪੰਜਾਬ ਦੇ ਸਾਥੀਆਂ ਦਾ ਜ਼ਿਕਰ ਕੀਤਾ ਕਿ ਪੰਜਾਬੀ ਦਾ ਤੁਸੀਂ ਟੈਸਟ ਉਹਨਾਂ ਦਾ ਲੈਣਾ ਚਾਹੁੰਦੇ ਮੈਂ ਤੁਹਾਨੂੰ ਇਨਾ ਹੀ ਦੱਸਣਾ ਚਾਹੁੰਦਾ ਕਿ ਸਾਡਾ ਟੈਸਟ ਲੈਂਦੇ ਲੈਂਦੇ ਤੁਸੀਂ ਖੁਦ ਹੀ ਪੰਜਾਬੀ ਤੇ ਟੈਸਟ ਸੇ ਫੇਲ ਹੋਗੇ ਤੁਸੀਂ ਪੰਜਾਬ ਦੀ ਰਾਜਸਤਾਨੀ ਚੰਡੀਗੜ੍ਹ ਦਾ ਜ਼ਿਕਰ ਕੀਤਾ ਸੀ ਤੇ ਤੁਸੀਂ ਉੱਥੇ ਡੱਡੇ ਦੀ ਇਹ ਗੱਲ ਕਹੀ ਸੀ ਕਿ ਡੱਡੇ ਨੂੰ ਸਿਹਰੀ ਲੱਗਦੀ ਹੈ ਮੈਂ ਦੱਸਣਾ ਹੈ ਚਾਹੁੰਦਾ ਸਿਹਰੀ ਨਹੀਂ ਪਿਹਰੀ ਲੱਗਦੀ ਕਿਰਪਾ ਕਰਕੇ ਲੋਕਾਂ ਦਾ ਟੈਸਟ ਲੈਣਾ ਬੰਦ ਕਰੋ ਤੁਸੀਂ ਆਪ ਤੇ ਹਰ ਟੈਸਟ ਚ ਫੇਲ ਹੋਗੇ ਪਾਰਲੀਮੈਂਟ ਦੇ ਟੈਸਟ ਚ 13 ਮੰਗਦੇ ਮੰਗਦੇ ਤਿੰਨ ਆਈਆਂ ਨੇ ਤੇ ਜਿਲੰਦਰ ਦੇ ਟੈਸਟ ਦੇ ਵਿੱਚ ਮੈਂ ਤੁਹਾਨੂੰ ਯਕੀਨ ਦਿਵਾਉਣਾ ਚਾਹੁੰਦਾ ਭਾਵੇਂ ਸਾਰਾ ਪਰਿਵਾਰ ਲੈ ਕੇ ਤੁਸੀਂ ਬਹਿ ਗਏ ਹੋ ਮੰਜੇ ਸਮੇਤ ਲੋਕਾਂ ਨੇ ਤੁਹਾਡਾ ਮੰਜਾ ਚੁੱਕ ਕੇ ਤੁਹਾਡਾ ਟੈਸਟ ਜਿਹੜਾ ਤੁਹਾਡੇ ਸਤੌਜ ਪਿੰਡ ਦੇ ਵਿੱਚ ਮੰਜਾ ਡਾਹ ਕੇ ਤੁਹਾਡੀ ਬੰਬੀ ਤੇ ਬੜੀ ਛੇਤੀ ਲੈਣਾ ਉਹਦੀ ਤਿਆਰੀ ਰੱਖਿਓ ਬਹੁਤ ਬਹੁਤ ਸ਼ੁਕਰੀਆ ਤੇ ਬਹੁਤ ਬਹੁਤ ਤੁਹਾਡੀ ਮਿਹਰਬਾਨੀ